ਜਿਹੜੀ ਗੱਲ ਦਾ ਜ਼ਿਕਰ ਕੀਤਾ, ਉਸੇ ਤੇ ਬਿਆਨ ਆ ਗਿਆ ਹੈ। DIG ਨਾਨਕ ਸਿੰਘ ਕਹਿ ਰਹੇ ਨੇ, ਜੇ ਅਜਿਹਾ ਹੋਇਆ ਐਕਸ਼ਨ ਹੋਏਗਾ। ਨਾਨਕ ਸਿੰਘ DIG ਨੇ ਕਹਿ ਰਹੇ ਨੇ, ਜੇ ਹਰਿਆਣਾ ਪੁਲਿਸ ਜੇ ਪੰਜਾਬ ਦੇ ਵਿੱਚ ਐਂਟਰ ਹੋਈ, ਮੋਹਾਲੀ 'ਚ ਐਂਟਰ ਹੋਈ ਤਾਂ ਐਕਸ਼ਨ ਹੋਏਗਾ। ਗੁਰਦੁਆਰਾ ਅੰਬ ਸਾਹਿਬ ਦੇ ਨੇੜਲੇ ਇਲਾਕੇ 'ਚ ਦੇਖੀ ਗਈ ਪੁਲਿਸ, ਸਵਾਲ ਕੀਤੇ ਗਏ, ਜਵਾਬ ਕੋਈ ਨਹੀਂ ਸੀ। ਹਰਿਆਣਾ ਪੁਲਿਸ ਨੂੰ ਲੈ ਕੇ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ। ਨਾਨਕ ਸਿੰਘ ਕਹਿ ਰਹੇ ਨੇ, ਪੰਜਾਬ ਪੁਲਿਸ ਤੋਂ ਇਲਾਵਾ ਬਾਹਰ ਦੀ ਪੁਲਿਸ ਦੀ ਇਜਾਜ਼ਤ ਨਹੀਂ। ਇਹ ਨਾਨਕ ਸਿੰਘ ਕਹਿ ਰਹੇ ਨੇ ਕਿ ਅਫਵਾਹ ਹੈ, ਜੇ ਅਜਿਹਾ ਹੋਇਆ ਤੇ ਐਕਸ਼ਨ ਲਵਾਂਗੇ। ਹਰਿਆਣਾ ਪੁਲਿਸ ਦੀ ਐਂਟਰੀ ਤੇ DIG ਨਾਨਕ ਸਿੰਘ ਬੋਲੇ ਨੇ। ਤਾਂ ਇਸ ਨੂੰ ਪੂਰਾ ਅਫਵਾਹ ਦੱਸਿਆ ਹੈ। DIG ਨਾਨਕ ਸਿੰਘ ਨੇ ਕਿਹਾ ਕਿ ਜੇ ਇਹ ਅਫਵਾਹ ਹੈ, ਆ ਚੰਡੀਗੜ੍ਹ ਜਾਣ ਵਾਲੇ ਨੂੰ ਅਸੀਂ ਨਹੀਂ ਰੋਕਿਆ। ਇਹ ਵੀ ਇਸ ਗੱਲ ਦਾ ਜ਼ਿਕਰ ਕੀਤਾ ਕਿ DIG ਨਾਨਕ ਸਿੰਘ ਪੂਰੀ ਸਥਿਤੀ ਦਾ ਜਾਇਜ਼ਾ ਲੈ ਰਹੇ ਸੀ। ਪੰਜਾਬ ਪੁਲਿਸ ਤੋਂ ਇਲਾਵਾ ਬਾਹਰ ਦੇ ਪੁਲਿਸ ਨੂੰ ਇਜਾਜ਼ਤ ਨਹੀਂ ਦੇਵਾਂਗੇ। ਤਾਂ ਫਿਰ ਚੰਡੀਗੜ੍ਹ ਦੇ ਵਿੱਚ ਜਿੱਥੇ ਪ੍ਰੋਟੈਸਟ ਹੋ ਰਹੀ ਸੀ, ਤਾਂ ਇਹ ਗੱਲ ਕਿੱਥੋਂ ਆਈ? ਪੰਜਾਬ ਤੋਂ ਸੁਖਬੀਰ ਬਾਦਲ ਕਹਿ ਰਹੇ ਸੀ। ਸੁਖਬੀਰ ਸਿੰਘ ਬਾਦਲ ਨੇ ਟਵੀਟ ਕੀਤਾ ਕਿ ਹਰਿਆਣਾ ਦੀ ਪੁਲਿਸ ਪੰਜਾਬ 'ਚ ਵਾੜ ਦਿੱਤੀ ਗਈ ਹੈ। ਇਹ ਬਕਾਇਦਾ ਉਹਨਾਂ ਦਾ ਲਿਖਤੀ ਬਿਆਨ ਸੁਖਬੀਰ ਬਾਦਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਆਇਆ। DIG ਨਾਨਕ ਸਿੰਘ ਕਹਿ ਰਹੇ ਨੇ ਕਿ ਅਜਿਹੀ ਤਾਂ ਗੱਲ ਹੀ ਨਹੀਂ ਹੈ, ਅਫਵਾਹ ਹੈ, ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ। ਇਹ ਇੱਕ ਵੱਡਾ ਬਿਆਨ ਹੈ, ਵੱਡਾ ਇਸ਼ੂ ਹੈ, ਇਹ ਛੋਟੀ ਗੱਲ ਨਹੀਂ ਹੈ ਕਿ ਪੰਜਾਬ ਦੀ ਜੁਰਿਸਡਿਕਸ਼ਨ 'ਚ ਜੇ ਕੋਈ ਪੁਲਿਸ ਵੜੀ ਹੈ, ਕਿਉਂਕਿ ਉਹ ਵੀ ਡਾਂਗਾ ਚੱਕ ਕੇ। ਜੇ ਕੋਈ ਡਿਊਟੀ ਮੈਜਿਸਟਰੇਟ ਲੱਗੇਗਾ ਤਾਂ ਹੀ ਕੋਈ ਪੁਲਿਸ ਅਫਸਰ ਡਾਂਗਾ ਚੱਕ ਕੇ ਖੜ ਸਕਦਾ ਨਾ ਮਾਰਸ਼ਲ ਤਰੀਕੇ ਦੇ ਨਾਲ। ਹੈਲਮਟਸ ਲਏ ਹੋਏ ਸੀ। ਕਿ ਕੁਝ DIG ਨਾਨਕ ਸਿੰਘ ਕਹਿ ਰਹੇ ਸੀ, ਉਹ ਵੀ ਸੁਣ ਲੈਂਦੇ ਹਾਂ।
ਇਹ ਮੈਂ ਬੜਾ ਕਲੀਅਰਲੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਸ ਪੁਆਇੰਟ ਤੇ ਮੈਂ ਖੜਾ, ਇਸੇ ਪੁਆਇੰਟ ਦੀ ਉਹ ਵੀਡੀਓ ਹੈ ਜਿਸ ਬੇਸਿਸ ਤੇ ਮਿਸ ਇਨਫੋਰਮੇਸ਼ਨ ਸਪਰੈਡ ਕੀਤੀ ਜਾ ਰਹੀ ਹੈ ਕਿ ਹਰਿਆਣਾ ਪੁਲਿਸ ਨੇ ਕੋਈ ਨਾਕਾਬੰਦੀ ਕੀਤੀ ਸੀ ਮੋਹਾਲੀ ਜਾਂ ਪੰਜਾਬ ਦੇ ਏਰੀਏ 'ਚ। ਇਹਦੇ ਵਿੱਚ ਤਿੰਨ ਚਾਰ ਚੀਜ਼ਾਂ ਮੈਂ ਬੜੀਆਂ ਕੈਟੇਗੋਰੀਕਲੀ ਤੁਹਾਨੂੰ ਦੱਸਣੀਆਂ ਚਾਹੁੰਦਾ। ਪਹਿਲੀ ਚੀਜ਼ ਕਿ ਕਿਸੇ ਵੀ ਆਊਟਸਾਈਡ ਫੋਰਸ, ਪੰਜਾਬ ਪੁਲਿਸ ਤੋਂ ਇਲਾਵਾ ਕੋਈ ਵੀ ਬਾਹਰਲੀ ਫੋਰਸ ਨੂੰ ਅਸੀਂ ਬਿਲਕੁਲ ਅਲਾਉ ਨਹੀਂ ਕਰਾਂਗੇ ਪੰਜਾਬ ਦੀ ਟੈਰੀਟਰੀ ਦੇ ਵਿੱਚ ਲਾਅ ਐਂਡ ਆਰਡਰ ਡਿਊਟੀ ਵਾਸਤੇ ਆਵੇ ਕੋਈ। ਦੂਜਾ ਕਿ ਜੇ ਕੋਈ ਇਹੋ ਜਿਹੀ ਫੋਰਸ, ਪੰਜਾਬ ਪੁਲਿਸ ਤੋਂ ਇਲਾਵਾ ਕੋਈ ਵੀ ਫੋਰਸ ਬਾਹਰਲੀ ਸਾਡੇ ਏਰੀਏ 'ਚ ਆ ਕੇ ਲਾਅ ਐਂਡ ਆਰਡਰ ਡਿਊਟੀ ਵਾਸਤੇ ਕੋਈ ਬੈਰੀਕੇਡਿੰਗ ਕਰਦੀ ਹੈ, ਕੋਈ ਹੋਰ ਕਾਰਵਾਈ ਕਰਦੀ ਹੈ, ਉਹਦੇ ਖਿਲਾਫ ਸਟ੍ਰਿਕਟ ਤੋਂ ਸਟ੍ਰਿਕਟ ਲੀਗਲ ਐਕਸ਼ਨ ਲਿਆ ਜਾਊਗਾ। ਤੀਜਾ, ਪੰਜਾਬ ਪੁਲਿਸ ਨੇ ਅੱਜ ਜਿਹੜਾ ਵੀ ਕੋਈ ਚੰਡੀਗੜ੍ਹ ਜਾਣਾ ਚਾਹੁੰਦਾ ਸੀ, ਉਹਨੂੰ ਕਿਸੇ ਵੀ ਬੰਦੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਰੋਕ ਨਹੀਂ ਸੀ। ਪੰਜਾਬ ਪੁਲਿਸ ਵੱਲੋਂ ਕੋਈ ਬੈਰੀਕੇਡਿੰਗ ਨਹੀਂ ਕੀਤੀ ਗਈ, ਕੋਈ ਨਾਕਾਬੰਦੀ ਨਹੀਂ ਕੀਤੀ ਗਈ। ਜਿਹੜਾ ਬੰਦਾ ਚੰਡੀਗੜ੍ਹ ਜਾਣਾ ਚਾਹੁੰਦਾ, ਬਿਲਕੁਲ ਫ੍ਰੀ ਮੂਵਮੈਂਟ ਪੰਜਾਬ ਪੁਲਿਸ ਵੱਲੋਂ ਰੱਖੀ ਗਈ ਹੈ। ਇੱਥੇ ਮੈਂ ਫਿਰ ਦੱਸਣਾ ਚਾਹੂੰਗਾ, ਮੈਂ ਉਸੇ ਪੁਆਇੰਟ ਤੇ ਉਸੇ ਜਗ੍ਹਾ ਤੇ ਖੜੇ ਹੋ ਕੇ ਤੁਹਾਨੂੰ ਦੱਸ ਰਿਹਾ ਜਿਸ ਜਗ੍ਹਾ ਦੀ ਇੱਕ ਵੀਡੀਓ ਦੇ ਬੇਸਿਸ ਤੇ ਮਿਸ ਇਨਫੋਰਮੇਸ਼ਨ ਦਿੱਤੀ ਜਾ ਰਹੀ ਹੈ ਕਿ ਹਰਿਆਣਾ ਪੁਲਿਸ ਨੇ ਪੰਜਾਬ ਪੁਲਿਸ ਦੇ ਵਿੱਚ ਨਾਕਾ ਲਾਇਆ ਸੀ। ਮੈਂ ਤੁਹਾਨੂੰ ਬੜਾ ਕਲੀਅਰਲੀ ਦੱਸਣਾ ਚਾਹੂੰਗਾ ਕਿ ਕੋਈ ਵੀ ਇਹੋ ਜਿਹੀ ਨਾਕਾਬੰਦੀ ਕੋਈ ਵੀ ਬਾਹਰਲੀ ਫੋਰਸ ਵੱਲੋਂ ਨਾ ਤੇ ਅਲਾਉ ਕੀਤੀ ਜਾਊਗੀ ਤੇ ਨਾ ਹੀ ਅੱਜ ਕੀਤੀ ਗਈ।